ਆਹ ਗਲਾ ਵੀ ਸਾਰਾ ਬਿਨਾਂ ਹੱਥ ਵੇਖੋ ਉਧਰੋਂ ਆਹ ਸਾਰੀ, ਕਿਉਂਕਿ ਦਰਿੰਦਿਆਂ ਵਾਂਗੂ ਕੁੱਟ ਕੇ ਗਿਆ।
ਕੀ ਨਾਂ ਕੀ ਹੈ?
ਕੁਲਦੀਪ ਸਿੰਘ ਉਹਨਾਂ ਦਾ ਨਾਂ।
ਹਾਂਜੀ।
ਕੁਲਦੀਪ ਸਿੰਘ, ਅ, ਕੁਲਦੀਪ ਸਿੰਘ।
ਇਹਨਾਂ ਦੇ ਹਸਬੈਂਡ ਦਾ ਨਾਂ?
ਹਾਂਜੀ।
ਤੂੰ ਬੋਲਣਾ ਜ਼ਿਆਦਾ।
ਬਸ ਸੋਚਿਆ ਨਹੀਂ ਤੁਸੀਂ। ਹਾਂਜੀ।
ਹੋਰ ਕਿੱਥੇ ਲੱਗੀ ਸੱਟ? ਕੋਈ ਨਹੀਂ, ਉਧਰ ਦਿਖਾ।
ਚਲਾ ਅੰਦਰ ਆ।
ਹਾਂਜੀ, ਕੀ ਨਾਮ ਜੀ?
ਰਜਨਦੀਪ ਕੌਰ।
ਕੀ ਹੋਇਆ ਕੀ?
ਮੇਰੇ ਹਸਬੈਂਡ ਸ਼ਾਮ ਨੂੰ ਕੰਮ ਤੋਂ ਆਏ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਕਿ ਆਪਣੇ ਮੰਮੀ ਡੈਡੀ ਕੋਲ ਜਾ ਕੇ ਅਤੇ ਸੋਨਾ ਲੈ ਕੇ ਆ ਅਤੇ ਮੈਂ ਸੋਨਾ ਵੇਚ ਕੇ ਅਤੇ ਮੈਨੂੰ ਪੈਸੇ ਚਾਹੀਦੇ ਆ, ਜੇ ਨਹੀਂ ਤਾਂ ਫਿਰ ਦਾਜ ਲੈ ਕੇ ਆ। ਅਤੇ ਫਿਰ ਉਹਨਾਂ ਨੇ, ਮੈਂ ਕਿਹਾ ਕਿ ਨਹੀਂ, ਮੈਂ ਇੱਦਾਂ ਨਹੀਂ ਕਰ ਸਕਦੀ, ਮੈਂ ਨਹੀਂ ਮੰਗਣਾ। ਅਤੇ ਫਿਰ ਉਹਨਾਂ ਨੇ ਮਤਲਬ ਇੱਦਾਂ ਮੇਰੇ ਨਾਲ ਲੜਾਈ ਕਰਨੀ ਸ਼ੁਰੂ ਕਰਤੀ। ਫਿਰ ਜਦੋਂ ਲੜਾਈ ਕਰਨੀ ਸ਼ੁਰੂ ਕਰਤੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਚੁੰਨੀ ਨਾਲ ਫਾਹਾ ਦਿੱਤਾ ਅਤੇ ਜਦੋਂ ਮੈਂ ਬੇਹੋਸ਼ ਹੋ ਕੇ ਡਿੱਗ ਗਈ ਅਤੇ ਫਿਰ ਬਾਅਦ ਵਿੱਚ ਉਹਨਾਂ ਨੇ ਬਿਜਲੀ ਲਾ ਤੀ, ਸ਼ੋਟ ਦੇਣੇ ਸ਼ੁਰੂ ਕਰ ਦਿੱਤੇ ਅਤੇ ਫਿਰ ਉਸ ਤੋਂ ਬਾਅਦ ਮੇਰੇ ਮੂੰਹ 'ਤੇ ਕੈਂਚੀਆਂ ਵਗੈਰਾ, ਲੱਤਾਂ ਵਗੈਰਾ ਮਾਰ ਕੇ ਅਤੇ ਫਿਰ ਮੈਂ ਜਦੋਂ ਪੂਰੀ ਤਰ੍ਹਾਂ ਬੇਹੋਸ਼ ਹੋ ਗਈ, ਫਿਰ ਉਹ ਆਪ ਦਰਵਾਜ਼ਾ ਬੰਦ ਕਰਕੇ, ਸ਼ਟਰ ਬੰਦ ਕਰਕੇ ਅਤੇ ਚਲੇ ਗਏ, ਭੱਜ ਗਏ।
ਕਿੰਨਾਂ ਨੇ ਮਾਰਿਆ, ਕਿੰਨਾਂ ਨੇ ਤੁਹਾਨੂੰ?
ਮੇਰੇ ਹਸਬੈਂਡ ਨੇ।
ਕਿਉਂ ਮਾਰਿਆ, ਕਾਹਦੇ ਵਾਸਤੇ?
ਕਿਉਂਕਿ ਉਹ ਦਾਜ ਮੰਗਦੇ ਸੀ, ਨਾਲੇ ਉਹ ਕਹਿੰਦੇ ਸੋਨਾ ਲੈ ਕੇ ਆ ਆਪਣੀ ਮੰਮੀ ਕੋਲ ਕਿ ਮੈਂ ਵੇਚਣਾ ਵਾ ਅਤੇ ਮੈਨੂੰ ਪੈਸਿਆਂ ਦੀ ਲੋੜ ਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਡੇਢ ਸਾਲ ਹੋ ਗਿਆ ਵਿਆਹ ਨੂੰ।
ਤੇ ਇਲਾਕਾ ਕਿਹੜਾ ਜੀ?
ਇਲਾਕਾ ਜੰਡਿਆਲਾ ਗੁਰੂ 'ਚ ਅਸੀਂ ਰਹਿੰਦੇ ਹਾਂ।
ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਆ।
ਪੁਲਿਸ ਕਾਰਵਾਈ ਕਰਨ ਦੀ ਹੈ?
ਹਾਂਜੀ ਹਾਂਜੀ ਕਰ ਰਹੀ ਆ।
ਕੀ ਨਾਮ ਜੀ?
ਜਸਵਿੰਦਰ ਕੌਰ।
ਕੀ ਹੋਇਆ ਕੀ ਹੈ?
ਮੈਂ ਡੇਢ ਸਾਲ ਹੋ ਗਿਆ ਆਪਣੀ ਕੁੜੀ ਨੂੰ ਵਿਆਹੀ ਨੂੰ।
ਕਿਹੜੀ ਜਗ੍ਹਾ ਵਿਆਹ ਹੈ ਜੀ?
ਮੈਂ ਬਟਾਲਾ, ਬਟਾਲਾ ਤੇ ਲਾਗੇ ਚੌਦਾਂ ਪੰਦਰਾਂ ਕਿੱਲੋ ਅੱਗੇ ਆ ਚੈਨੇਵਾਲ, ਉੱਥੇ ਵਿਆਹੀ ਆ।
ਤੇ ਕੀ ਹੋਇਆ ਅੱਜ?
ਤੇ ਅੱਜ ਹੋਇਆ ਕਿਉਂਕਿ ਇਹਨਾਂ ਨੂੰ ਤੇ ਬੜਾ ਚਿਰ ਹੋ ਗਿਆ, ਡੇਢ ਸਾਲ ਹੀ ਵਿਆਹੀ ਨੂੰ ਹੋ ਗਿਆ ਤੇ ਡੇਢ ਸਾਲ ਹੀ ਮੈਂ ਉਹ ਇਹਨਾਂ ਦਾ ਵੇਖਣ ਡਈ। ਇਹਨਾਂ ਕੋਈ ਨਹੀਂ ਮੇਰੀ ਧੀ ਨੂੰ ਰੱਖਿਆ, ਮਾਰ ਕੁੱਟ ਕੇ ਕੱਢ ਦਿੰਦੇ ਸੀ। ਇੱਕ ਅੱਗ ਲਾਉਣੀ ਸ਼ੁਰੂ ਕੀਤੀ ਇਹਨਾਂ, ਅੱਗ ਲਾ ਦੇਣ ਲੱਗੇ ਉਦੋਂ ਵੀ ਮੈਂ ਆਪਣੀ ਧੀ ਬਚਾਈ ਆ। ਤਿੰਨ ਚਾਰ ਵਾਰਾਂ ਨਾਲ ਕੁੱਟ ਦਿੱਤਾ ਵਾ, ਸੱਸ ਸਹੁਰਾ ਜੋ ਨਨਾਣਾ ਦੇਰ ਸਭ ਹੱਥੀਂ ਪਏ ਇਹਦੇ।
ਤੇ ਹੁਣ ਇਸੇ ਇਹਦੇ ਫੇਰ ਇਹਦੇ ਘਰ ਵਾਲੇ ਨੇ ਮੰਗਿਆ, ਸਾਡੇ ਕੋਲ ਮਾਫੀਆਂ ਮੰਗੀਆਂ, ਸੱਸ ਸਹੁਰੇ ਨੇ ਮਾਫੀਆਂ ਮੰਗੀਆਂ ਵੀ ਚਲੋ ਸਾਡੀ ਨੂੰਹ ਸਾਡਾ ਪੁੱਤ ਅਲੱਗ ਰਹਿਣ। ਫਿਰ ਇਹਨਾਂ ਜੰਡਿਆਲੇ ਕਮਰਾ ਲੈ ਦਿੱਤਾ ਇਹਨਾਂ ਨੂੰ ਜੋਤੀ ਸਰ, ਉੱਥੇ ਰਹਿਣ ਡੈ ਪਏ। ਦੋ ਤਿੰਨ ਮਹੀਨੇ ਰਹੇ ਆ। ਇਹਨੂੰ ਕੱਲ੍ਹ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕੰਮ 'ਤੇ ਗਿਆ ਵਾ ਅਤੇ ਆਣ ਕੇ ਇਹਨੂੰ ਕੁੱਟਣ ਮਾਰਨ ਡੈ ਪਿਆ, ਫਾਹ ਦਿੱਤਾ ਵਾ। ਫਾਹ ਦੇ ਕੇ ਮੁੜ ਕੇ ਇਹਨੂੰ ਪਤਾ ਨਹੀਂ ਕੀ ਕੀਤਾ ਵਾ, ਕਰੰਟ ਲਾਏ ਇਹਨੂੰ। ਆ ਵੇਖੋ ਇੱਧਰ,
ਹਾਂਜੀ ਹਾਂਜੀ, ਸਾਹਮਣੇ ਵੇਖ ਕੇ, ਹਾਂਜੀ, ਇੱਧਰ ਇੱਧਰ।
ਇਹਨੂੰ ਬੇਹੋਸ਼ ਕਰਕੇ ਸੁੱਟ ਗਿਆ ਵਾ ਅਤੇ ਮਾਰ ਕੇ ਤਾਲੇ 'ਤੇ ਚਲ ਗਿਆ ਆਪਣੇ, ਪਤਾ ਨਹੀਂ ਕਿੱਥੇ ਚਲ ਗਿਆ।
ਅੱਛਾ।
ਅਤੇ ਜਿਹੜੇ ਦੁਕਾਨ ਦੇ ਮਾਲਕ ਸੀ, ਇਹਨੇ ਮੁੜ ਕੇ ਜਦੋਂ ਹੋਸ਼ ਆਈ ਘੰਟੇ ਡੇਢ ਘੰਟੇ ਬਾਅਦ, ਇਹਨੇ ਉਹਨਾਂ ਦਾ ਬੂਹਾ ਖੜਕਾਇਆ ਵਾ ਅਤੇ ਬੂਹਾ ਉਹਨਾਂ ਖੋਲ੍ਹਿਆ। ਫਿਰ ਉਹਨਾਂ ਤੋੜ ਕੇ ਸ਼ਟਰ, ਜਿੰਦਰੇ ਤੋੜ ਕੇ ਅਤੇ ਇਹਨੂੰ ਬਾਹਰ ਕੱਢ ਕੇ ਫਿਰ ਮੇਰੇ ਘਰ ਪਿੰਡ ਗੁੰਨੋਵਾਲ ਛੱਡ ਕੇ ਗਏ ਰਾਤ ਸਾਢੇ ਦਸ ਵਜੇ।
ਤੇ ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂ, ਪੁਲਿਸ ਨੂੰ ਰਿਪੋਰਟ ਅਸੀਂ ਰਾਤੀ ਕੀਤੀ ਸੀ, ਰਾਤ ਦਾ ਇੱਥੇ ਹਸਪਤਾਲ ਲੈ ਕੇ ਆਏ ਹੁਣ।
ਤੇ ਪੁਲਿਸ ਤੇ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਆ ਇਨਸਾਫ ਸਾਨੂੰ ਤਾਂ ਚਾਹੀਦਾ, ਪੁਲਿਸ ਤਾਂ ਤੁਹਾਨੂੰ ਪਤਾ ਹੀ ਆ ਹਨਾ ਇਨਸਾਫ।
ਕਾਰਵਾਈ ਕਰਨ ਦੀ ਪੁਲਿਸ?
ਹਾਂਜੀ, ਕਰਨ ਡਈ।
ਹਾਂਜੀ, ਕੀ ਨਾਮ ਜੀ ਆਪਣਾ?
ਰਾਜਨਦੀਪ ਕੌਰ।
ਕੀ ਹੋਇਆ ਕੀ?
ਮੇਰੇ ਘਰ ਵਾਲੇ ਡਿਊਟੀ ਤੋਂ ਆਏ ਸ਼ਾਮ ਨੂੰ ਅੱਠ ਸਾਢੇ ਸੱਤ ਵਜੇ ਅਤੇ ਫਿਰ ਉਹਨਾਂ ਨੇ ਅੰਦਰ ਆ ਕੇ ਸਾਡੇ ਵਿੱਚ ਥੋੜ੍ਹੀ ਅਣਬਣ ਹੋਈ ਅਤੇ ਫਿਰ ਉਹਨਾਂ ਨੇ ਜਦੋਂ ਜ਼ਿਆਦਾ ਅਣਬਣ ਵੱਧ ਗਈ, ਫਿਰ ਉਹਨਾਂ ਨੇ ਮੈਨੂੰ ਚੁੰਨੀ ਨਾਲ ਫਾਹਾ ਦੇ ਕੇ ਬੇਹੋਸ਼ ਕਰਕੇ ਅਤੇ ਫਿਰ ਉਹਨਾਂ ਨੇ ਬਾਅਦ ਵਿੱਚ ਮੇਰੇ 'ਤੇ ਕਰੰਟ ਲਾਉਣਾ ਸ਼ੁਰੂ ਕੀਤਾ। ਕਰੰਟ ਲਾਉਣ ਤੋਂ ਬਾਅਦ ਫਿਰ ਉਹਨਾਂ ਨੇ ਮੇਰੇ ਮੂੰਹ 'ਤੇ ਕੈਂਚੀਆਂ ਵਗੈਰਾ ਮਾਰੀਆਂ ਅਤੇ ਫਿਰ ਉਹ ਬੰਦ ਕਰਕੇ ਦੁਕਾਨ 'ਤੇ ਫਿਰ ਆਪ ਭੱਜ ਗਏ।
ਕਿਉਂ ਮਾਰਿਆ, ਕਿਉਂ ਕਿਉਂ?
ਬਸ ਉੱਦਾਂ ਹੀ ਕੋਈ ਘਰ ਵਾਲੀ ਗੱਲ ਤੋਂ ਅਣਬਣ ਹੋ ਗਈ ਸੀ ਅਤੇ ਉਹਨਾਂ ਨੇ ਪਤਾ
ਘਰ ਵਾਲੀ ਗੱਲ ਕੀ ਹੋਈ ਆ ਵੀ ਕਿੱਦਾਂ
ਵੀ ਘਰ ਵਾਲੇ ਵੱਲ ਇਹੋ ਹੀ ਵੀ ਪੈਸੇ ਤੋਂ, ਸੈਲਰੀ ਤੋਂ ਹੀ ਸਟਾਰਟ ਹੋਈ ਅਤੇ ਇਹ ਤੋਂ ਹੀ ਫਿਰ ਉਹ ਮੈਂ ਉਹਨਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਕਿ ਤੂੰ ਮੈਨੂੰ ਪੁੱਛਦੀ ਕਿਉਂ ਆ, ਅਤੇ ਫਿਰ ਇਹ ਤੋਂ ਗੱਲ ਵੱਧ ਗਈ।
ਪੁਲਿਸ ਨੂੰ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਆ।
ਕਿਹੜੀ ਜਗ੍ਹਾ?
ਜੰਡਿਆਲਾ ਗੁਰੂ।
ਦਾਜ ਮੰਗਦੇ ਆ ਸਾਡੇ ਕੋਲ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਂ ਸੰਦੀਪ ਸਿੰਘ।
ਸਰ, ਕੀ ਹੋਇਆ?
ਹੋਇਆ ਕੀ ਕਿ ਇਹ ਕੁੜੀ ਬੁਟੀਕ ਦਾ ਕੰਮ ਕਰਦੀ ਆਪਣੀ ਅਤੇ ਇਹਦਾ ਘਰ ਵਾਲਾ ਮਤਲਬ ਕਿ ਇਹਦੇ ਕੋਲ ਪੈਸੇ ਪੂਸੇ ਮੰਗਦਾ ਸੀ ਅਤੇ ਇਹਨੇ ਦਾ ਦੇਣ ਤੋਂ ਮਨਾ ਕਰਤਾ ਕਿ ਤੂੰ ਆਪਣਾ ਕੰਮ ਕਰਦਾ, ਆਪਣੇ ਪੈਸੇ ਵਰਤ। ਇਸੇ ਗੱਲੋਂ ਇਹਦੇ ਨਾਲ ਤਾਂਹ ਠਾਂਹ ਹੋ ਪਿਆ। ਇਹਨੂੰ ਕਹਿੰਦਾ ਆਪਣੇ ਘਰੋਂ ਮੰਮੀ ਆਪਣੀ ਕੋਲ ਸੋਨਾ ਲੈ ਕੇ ਦੇ, ਮੈਂ ਗਹਿਣੇ ਪਾ ਕੇ ਪੈਸੇ ਲੈਣੇ ਆ। ਇਹਨੇ ਇਹੋ ਗੱਲੋਂ ਮਨਾ ਕੀਤਾ ਅਤੇ ਉਹਨੇ ਇਹਦੇ ਗਲ 'ਚ ਚੁੰਨੀ ਪਾ ਕੇ ਇਹਨੂੰ ਫਾਹਾ ਦੇ ਦਿੱਤਾ। ਇਹ ਉਹਦੇ ਨਾਲ ਬੇਹੋਸ਼ ਹੋ ਗਈ। ਬਾਅਦ 'ਚ ਉਹਨੇ ਇਹਦੇ ਮੂੰਹ 'ਤੇ ਜੋ ਵੀ ਲੱਤਾਂ ਲੁੱਤਾਂ ਮਾਰ ਕੇ, ਕੈਂਚੀਆਂ ਕੁੰਚੀਆਂ ਪੁੱਠੀਆਂ ਸਿੱਧੀਆਂ ਮਾਰ ਕੇ ਅਤੇ ਇਹਨੂੰ ਲਹੂ ਲੁਹਾਨ ਕਰਕੇ ਬਾਅਦ 'ਚ ਇਹਦੇ 'ਤੇ ਕਰੰਟ ਵਾਲੀ ਤਾਰ ਲਾ ਕੇ ਨਾ ਇਹਨੂੰ ਅਤੇ ਸ਼ਟਰ ਬੰਦ ਕਰਕੇ ਦੁਕਾਨਦਾਰ ਸੁੱਟ ਕੇ ਭੱਜ ਗਿਆ।
ਕਿਹੜੀ ਜਗ੍ਹਾ ਹੋਈ?
ਹਾਂਜੀ।
ਕਿਹੜੀ ਜਗ੍ਹਾ?
ਜੰਡਿਆਲਾ ਗੁਰੂ 'ਤੇ ਊਧਮ ਸਿੰਘ ਚੌਂਕ 'ਚ ਤਿੰਨ ਨੰਬਰ ਗਲੀ ਆ, ਉੱਥੇ ਬੁਟੀਕ ਹੈ ਜੀ।
ਤੇ ਪੁ- ਪੁ- ਪੁਲਿਸ ਨੇ ਰਿਪੋਰਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ ਹੈ।
ਪੁਲਿਸ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ?
ਪੁਲਿਸ ਕਹਿ ਕਹਿ ਬੋਲ ਰਹੇ ਕਾਰਵਾਈ ਕਰਾਂਗੇ ਅਸੀਂ, ਅਜੇ ਕਰ ਰਹੇ ਆ।
ਹੁਣ ਕੀ ਕੀ ਮੰਗ ਕਰਦੇ ਜੇ?
ਮੰਗ ਇਹੋ ਹੈ ਕਿ ਆਪਾਂ ਨੂੰ ਇਨਸਾਫ ਚਾਹੀਦਾ ਵਾ। ਇਹੋ ਜਿਹੇ ਬੰਦੇ ਨੂੰ, ਦਰਿੰਦੇ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ, ਅਗਾਂਹ ਕੋਈ ਕਰੇ ਨਾ ਗਲਤੀ।
ਅ, ਹਾਂਜੀ ਸਰ, ਜਿਹੜਾ ਰਾਜਨਦੀਪ ਕੌਰ ਲੜਕੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਹੁਰੇ ਪਰਿਵਾਰ ਵੱਲੋਂ, ਕੀ ਮਾਮਲਾ ਕੀ ਹੈਗਾ, ਕਿਉਂ ਕੁੱਟਮਾਰ ਕੀਤੀ ਗਈ ਸੀ?
ਰਾਜਨਦੀਪ ਕੌਰ ਲੜਕੀ ਅ, ਅਠਾਈ ਈਅਰ, ਇੱਥੇ ਜੰਡਿਆਲਾ ਦੇ ਵਿੱਚ ਹੀ ਉਹ ਬੁਟੀਕ ਦਾ ਕੰਮ ਕਰਦੀ। ਉਹਦੇ ਘਰ ਵਾਲਾ ਆਇਆ ਦੁਕਾਨ ਤੇ, ਉਹਦੀ ਕਾਫੀ ਜ਼ਿਆਦਾ ਕੁੱਟਮਾਰ ਕਰਕੇ, ਤਸ਼ੱਦਦ ਕਰਕੇ ਤੇ ਉਹਨੂੰ ਮਰਨ ਵਾਲੀ ਹਾਲਤ 'ਚ ਛੱਡ ਕੇ ਚਲਾ ਭੱਜ ਗਿਆ। ਫਿਰ ਉਹਦੇ ਪਤਾ ਲੱਗਣ ਤੇ ਪੇਰੈਂਟਸ ਆਏ, ਸਾਨੂੰ ਇਨਫੋਰਮ ਕੀਤਾ ਤਾਂ ਉਹਨੂੰ ਐਮਰਜੈਂਸੀ ਦਾਖਲ ਕਰਵਾਇਆ। ਉਹਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਦਾ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜੀ। ਦੋਸ਼ੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅ, ਕੀ ਕਾਰਨ ਕੀ ਰਿਹਾ ਕੁੱਟਮਾਰ ਕਰਨ ਦਾ, ਕਿਉਂ ਕੁੱਟਮਾਰ ਕੀਤੀ ਗਈ?
ਲ- ਲੜਕੀ ਦੇ ਦੱਸਣ ਮੁਤਾਬਕ ਵੀ ਇਹ ਪੈਸੇ ਦੀ ਮੰਗ ਕਰਦਾ ਸੀ, ਦਾਜ ਮੰਗਦਾ ਸੀ ਤੇ ਪਹਿਲਾਂ ਵੀ ਤਕਰਾਰ ਹੋਇਆ ਤੇ ਕੱਲ ਜਿਹੜਾ ਲੋ ਬੇਤਹਾਸ਼ਾ ਕੁੱਟਮਾਰ ਕੀਤੀ, ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ।
ਦੱਸਿਆ ਜਾਂਦਾ ਕਿ ਨਸ਼ਾ ਕਰਨ ਦਾ ਵੀ ਆਦੀ ਸੀ ਮੁੰਡਾ ਲੜਕਾ।
ਨਹੀਂ, ਹਲੇ ਇਸ ਇਸ ਚੀਜ਼ ਤੋਂ ਨਹੀਂ ਸਾਹਮਣੇ ਆਈ ਗੱਲ। ਜਦੋਂ ਅਰੈਸਟ ਕਰਾਂਗੇ, ਪੁੱਛਗਿੱਛ ਸਾਹਮਣੇ ਆਏਗੀ।